ਬਹੁਤ ਜ਼ਿਆਦਾ ਮੰਦਭਾਗੀ ਘਟਨਾ, ਇਸ ਤੋਂ ਵੱਧ ਮੰਦਭਾਗੀ ਹੋਰ ਕੀ ਹੋ ਸਕਦੀ? ਲੋਕ ਘਰਾਂ ਤੋਂ ਆਪਣੇ ਕੰਮਾਂ ਕਾਰਾਂ ਨੂੰ ਜਾਂ ਆਪਣੇ ਕਿਸੇ ਡਿਊਟੀਆਂ ਤੇ ਜਾ ਰਹੇ ਹੋਣੇ ਆ ਤੇ ਜਿਹੜੇ ਵਿਚਾਰੇ ਅੱਜ ਘਰ ਨਹੀਂ ਪਹੁੰਚ ਸਕੇ। ਬੱਸ ਦੀ ਤੇਜ਼ ਰਫ਼ਤਾਰ ਹੋਣ ਕਰਕੇ ਬੜਾ ਵੱਡਾ ਇੱਕ ਕਹਿਰ ਵਾਪਰਿਆ ਸ਼ਾਹਬਾਦ ਦੇ ਮੋੜ ਤੇ ਅੱਜ। ਬਹੁਤ ਦੁਖਦਾਈ ਖਬਰ ਹੈ ਇਹ, ਬੜੀ ਮਾੜੀ ਘਟਨਾ। ਉਹਨਾਂ ਦੀ ਡੈਥ ਹੋ ਚੁੱਕੀ ਤੇ ਮੇਰੇ ਖਿਆਲ ਪੰਦਰਾਂ ਤੋਂ ਵੀਹ ਲੋਕ ਜਿਹੜੇ ਆ ਬਹੁਤ ਜ਼ਿਆਦਾ ਇੰਜਰ ਹੋਏ, ਜਿਹੜੇ ਮਤਲਬ ਮੈਂਟਲੀ ਵੀ ਲੱਗਦਾ ਡਿਸਟਰਬ ਹੋ ਕੇ ਗਏ ਜਿਨ੍ਹਾਂ ਵਿੱਚੋਂ।
ਨਾਲ ਅੱਜ ਮੋਟਰਸਾਈਕਲ ਵਗੈਰਾ ਵਾ, ਉਹ ਥੱਲੇ ਆਏ ਆ, ਉਹ ਕਿਸ ਤਰੀਕੇ ਨਾਲ ਕੀ ਆ ਉਹ ਮਸਲਾ?
ਉਹ ਇੱਕ ਸਾਈਡ ਤੇ ਸ਼ੈੱਡ, ਇੱਥੇ ਪਿੰਡ ਦਾ ਸ਼ੈੱਡ ਸੀਗਾ ਜਿਹੜਾ ਆਮ ਲੋਕਾਂ ਦੇ ਖੜੇ ਹੋਣ ਵਾਸਤੇ ਬੱਸ ਸਟੈਂਡ ਸੀਗਾ। ਉਹਦੀ ਬੈਕ ਸਾਈਡ ਤੇ ਜਿਹੜੇ ਮੋਟਰਸਾਈਕਲ ਵਗੈਰਾ ਲੱਗੇ ਹੋਏ ਸੀ, ਮੋਟਰਸਾਈਕਲਾਂ ਦੀ ਦੁਕਾਨ ਹੈ ਇੱਥੇ, ਉਹ ਕੁਛ ਮੋਟਰਸਾਈਕਲ ਉਹਦੇ ਥੱਲੇ ਕੁਚਲੇ ਗਏ, ਉਹ ਵੀ ਵ- ਕਾਫੀ ਵੱਡਾ ਨੁਕਸਾਨ ਹੋਇਆ।
ਸਾਡੀ ਸਿਸਟਰ ਆ, ਸਾਡੀ ਮਾਤਾ ਸਿਸਟਰ ਆ ਸਾਡੀ ਇਹ ਇਹ ਬਟਾਲੇ ਤੋਂ ਕਾਲਜ ਜਾ ਰਹੀ ਸੀ। ਬਟਾਲੇ ਤੋਂ ਕਾਲਜ ਤੋਂ ਵਾਪਸ ਜਾ ਰਹੀ ਸੀ ਪਿੰਡ। ਬੱਸ ਬਟਾਲੇ ਤੋਂ ਆਈ ਹੈ। ਇਹ ਹਰਚੋਵਾਲ ਹਰਚੋਵਾਲ ਜਾ ਹਾਂਜੀ ਹਾਂਜੀ ਤੇ ਇਹ ਬੱਸ ਸਟੈਂਡ ਜਿਹੜਾ ਸ਼ਾਹਬਾਦ ਅੱਡਾ ਵਾ, ਉੱਥੇ ਵੱਜੀ ਹੈ ਜਾ ਕੇ। ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਜਾਣੇ ਹੋਣੇ ਆ, ਅੱਸੀ ਕੁ ਬੰਦੇ ਜਿਹੜੇ ਜ਼ਖਮੀ ਹੋਏ ਆ। ਮੌਤ ਭਾਜੀ ਮੈਂ ਫਿਲਹਾਲ ਤਾਂ ਜੇ ਤਿੰਨ ਕੁ ਜਾਣੇ ਦੱਸਣ ਦੇ, ਬਾਕੀ ਕੋ ਪਤਾ ਨਹੀਂ।
ਸ਼ਾਹਬਾਦ, ਹਾਂਜੀ, ਡਾਕਟਰ ਮਨਿੰਦਰਜੀਤ ਸਿੰਘ, ਐਸਓਮਓ ਐਸਡੀਐਚ ਬਟਾਲਾ। ਇੱਕ ਸ਼ਾਹਬਾਦ ਲਾਗੇ ਕੋਈ ਬੱਸ ਦਾ ਐਕਸੀਡੈਂਟ ਹੋਇਆ, ਜਿਹਦੇ ਕਰਕੇ ਟੋਟਲ ਵੀਹ ਜਿਹੜੇ ਸਾਡੇ ਕੋਲ ਕੈਜੁਅਲਟੀ ਆਈਆਂ, ਉਹਨਾਂ ਵਿੱਚੋਂ ਤਿੰਨ ਡੈੱਡ ਨੇ ਤੇ ਬਾਕੀ ਸਤਾਰਾਂ ਜਿਹੜੇ ਹੈਗੇ ਨੇ, ਉਹ ਵਿੱਚ ਕੁਝ ਸੀਰੀਅਸ ਇੰਜਰੀ ਵਾਲੇ ਨੇ। ਸੀਰੀਅਸ ਇੰਜਰੀ ਵਾਲੇ ਚਾਰ ਨੂੰ ਅਸੀਂ ਰੈਫਰ ਕਰ ਚੁੱਕੇ ਹਾਂ, ਕੁਝ ਹੋਰ ਇੱਕ ਦੋ ਨੂੰ ਸ਼ਾਇਦ ਕਰਨਾ ਪਏ। ਬਾਕੀਆਂ ਦਾ ਸ- ਜਿਹੜਾ ਟ੍ਰੀਟਮੈਂਟ ਚੱਲ ਰਿਹਾ ਤੇ situation is now under control. Total total ਮੈਂ ਜਿਵੇਂ ਦੱਸਿਆ, ਵੀਹ ਕੈਜੁਅਲਟੀ ਹੈ, ਤਿੰਨ ਡੈੱਡ ਨੇ, ਪੰਜ ਸੀਰੀਅਸਲੀ ਇੰਜਰਡ ਨੇ, ਉਹਨਾਂ ਵਿੱਚੋਂ ਚਾਰ ਨੂੰ ਰੈਫਰ ਕਰਤਾ ਹੈ, ਇੱਕ ਦੋ ਦਾ ਟ੍ਰੀਟਮੈਂਟ ਚੱਲ ਰਿਹਾ, ਆਈਵੀ ਫਲੂਇਡ ਵਗੈਰਾ, ਸਟਿਚਿੰਗ ਵਗੈਰਾ ਹੋ ਰਹੀ ਹੈ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਰੈਫਰ ਕਰ ਰਹੇ ਹਾਂ। ਬਾਕੀ ਜਿਹੜੇ ਹੈਗੇ ਦਸ ਗਿਆਰਾਂ ਜਾਣੇ, ਉਹ ਸ- ਮਤਲਬ ਸਟੇਬਲ ਨੇ ਤੇ ਬਟ ਉਹਨਾਂ ਦਾ ਇਲਾਜ ਚੱਲ ਰਿਹਾ।
ਹਾਦਸੇ ਵਾਲੀ ਜਗ੍ਹਾ ਤੇ ਮੇਰੀਆਂ ਦੂਸਰੀ ਪਾਰਟੀ 'ਚ ਮੇਰਾ ਮੇਨ ਮਕਸਦ ਸੀ ਕਿ ਇੱਥੇ ਕਰਕੇ ਜਿਹੜੇ ਇੰਜਰਡ ਨੇ, ਉਹਨਾਂ ਨੂੰ ਇੱਥੇ ਸਹੀ ਟ੍ਰੀਟਮੈਂਟ ਮਿਲੇ। ਸਿਵਲ ਆਪਣੇ ਡਾਕਟਰ ਸਾਹਿਬ ਦੀ ਜਿਸ ਤਰੀਕੇ ਦੀ ਉਹਨਾਂ ਨੂੰ ਜੇ ਕੋਈ ਮਦਦ ਦੀ ਲੋੜ ਆ, ਕਿਉਂਕਿ ਕਾਫੀ ਰਸ਼ ਹੋ ਗਿਆ ਤੇ ਉਹਨਾਂ ਨੂੰ ਟ੍ਰੀਟਮੈਂਟ ਦੇ ਵਿੱਚ ਕੋਈ ਦਿੱਕਤ ਨਾ ਆਵੇ। ਪਹਿਲੀ ਇਨਫੋਰਮੇਸ਼ਨ ਹੋ ਗਈ। ਡਰਾਈਵਰ ਨੇ ਵੈਸੇ ਉੱਥੋਂ ਸਕਿਡ ਮਾਰਕਸ ਉਹਦੇ ਲੱਗਦਾ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਤਾਂ ਨੀਂਦ ਆਈ ਹੈ ਜਾਂ ਕਿਸੇ ਨੂੰ ਬਚਾਉਣ ਦੇ ਵਿੱਚ ਉਹਦੇ ਚੱਕਰ 'ਚ ਉਹਦੇ ਕੋਲ ਹੋ ਗਈ ਹੈ। ਜੋ ਇਨੀਸ਼ੀਅਲ ਵੇਖ ਕੇ ਨਜ਼ਰ ਆਉਂਦਾ। ਡਰਾਈਵਰ ਦਾ ਪਤਾ ਨਹੀਂ ਲੱਗਦਾ ਪਿਆ ਅਜੇ। ਮੇਰੀਆਂ ਤਿੰਨ ਪਾਰਟੀਆਂ ਉੱਥੇ ਨੇ, ਤਿੰਨ ਐਸਐਚਓ ਉੱਥੇ ਨੇ ਤੇ ਬਾਕੀ ਮੈਂ ਤੇ ਸਿਵਲ ਲਾਈਨ ਵਾਲੇ ਉੱਥੇ ਅਸੀਂ ਆਪਣੀ ਡਾਕਟਰਸ ਦੀ ਮਦਦ ਕਰ ਰਹੇ ਹਾਂ।